ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੀ ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜਰੂਰ ਸੁਣਿਆ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵਿੱਚ ਰੋਲ ਲਗਵਾ ਦਿਆ ਕਰੋ ਸਾਧ ਸੰਗਤ ਜੀ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਜਦੋਂ ਸਾਡੇ ਕੰਮਕਾਰਾਂ ਦੇ ਵਿੱਚ ਵਾਰ-ਵਾਰ ਰੁਕਾਵਟਾਂ ਪੈਂਦੀਆਂ ਨੇ ਕੋਈ ਵੀ ਅਸੀਂ ਨਵਾਂ ਕੰਮਕਾਰ ਸ਼ੁਰੂ ਕਰਦੇ ਹਾਂ ਜਾਂ ਕਈ ਵਾਰ ਪੁਰਾਣੇ ਚੱਲਦੇ ਕੰਮਾਂ ਦੇ ਵਿੱਚ ਰੁਕਾਵਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਜਾਂ ਕਈ ਭੈਣ ਭਰਾ ਕਹਿ ਦਿੰਦੇ ਨੇ ਕਿ ਅਸੀਂ ਮਿਹਨਤ ਬਹੁਤ ਕਰਦੇ ਹਾਂ ਪਰ ਸਾਡੀ ਕੀਤੀ ਹੋਈ ਮਿਹਨਤ ਦੇ ਨਾਲ ਸਾਡੇ ਘਰ ਦੇ ਵਿੱਚ ਪੂਰੀ ਨਹੀਂ ਪੈਂਦੀ। ਭਾਵ ਕਿ ਪੈਸੇ ਪੱਖੋਂ ਹੱਥ ਹਮੇਸ਼ਾ ਤੰਗ ਰਹਿੰਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਸੰਗਤ ਜੀ ਤੁਹਾਨੂੰ ਦੋ ਜੁਗਤੀਆਂ ਦੱਸਾਂਗੇ। ਉਹ ਜੁਗਤੀਆਂ ਨੂੰ ਅਪਣਾ ਕੇ ਅਸੀਂ ਆਪਣੀ ਜ਼ਿੰਦਗੀ ਸੁਖਾਲੀ ਕਰ ਸਕਦੇ ਹਾਂ ਅਤੇ ਇੱਕ ਪੰਗਤੀ ਦਾ ਜਾਪ ਵੀ ਦੱਸਾਂਗੇ। ਇਹ ਬਾਣੀ ਦਾ ਪਾਠ ਕਰਕੇ ਇਸ ਪੰਗਤੀ ਦਾ ਜਾਪ ਕਰਕੇ ਸਾਰੇ ਘਰ ਪਰਿਵਾਰ ਕਾਰੋਬਾਰ ਦੀਆਂ ਇਹ ਸਾਰੀਆਂ ਸਮੱਸਿਆਵਾਂ ਦੂਰ ਹੋ ਸਕਦੀਆਂ ਨੇ ਅਤੇ ਇਹ ਗੱਲ ਮੈਂ ਨਹੀਂ ਕਹਿ ਰਹੀ ਸੰਗਤ ਜੀ ਇਹ ਗੱਲ ਕਮਾਈ ਵਾਲੇ ਸੰਤ ਮਹਾਪੁਰਖ ਜੀ ਕਹਿੰਦੇ ਨੇ ਉਹਨਾਂ ਦੇ ਬਚਨ ਸੋਨੇ ਸਨ ਮਨ ਨੂੰ ਬੜੇ ਚੰਗੇ ਲੱਗੇ ਤਾਂ ਸੋਚਿਆ ਤੁਹਾਡੇ ਨਾਲ ਸਾਂਝੇ ਕੀਤੇ ਜਾਣ ਤਾਂ ਆਓ ਫਿਰ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਨ੍ਹਾਂ ਦੇ ਕੰਮਾਂ ਕਰਾਂ ਦੇ ਵਿੱਚ ਬਹੁਤ ਜ਼ਿਆਦਾ ਰੁਕਾਵਟਾਂ ਪੈਂਦੀਆਂ ਨੇ ਉਹ ਆਪਣੇ ਕੰਮਾਂ ਕਰਾਂ ਦੀਆਂ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਕਿਹੜੀ ਬਾਣੀ ਦਾ ਪਾਠ ਕਰਨ ਇਹਦੇ ਬਾਰੇ ਗੱਲ ਕਰਦੇ ਹਾਂ ਸਾਧ ਸੰਗਤ ਜੀ ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰ ਇਦਾਂ ਦੇ ਹਾਲਾਤ ਪੈ ਜਾਂਦੇ ਹਨ ਜਿੱਥੇ ਸਾਡਾ ਮਨ ਡਾਵਾ ਡੋਲ ਹੋ ਜਾਂਦਾ ਹੈ ਸੰਗਤ ਜੀ ਕਿਉਂਕਿ ਚੱਲਦੀ ਜ਼ਿੰਦਗੀ ਦੇ ਵਿੱਚ ਕਦੇ ਦੋਖ ਅਤੇ ਕਦੇ ਸੋਖ ਅਮੀਰੀ ਗਰੀਬੀ ਇਦਾਂ ਦੇ ਹਾਲਾਤ ਤਾਂ ਬਦਲ ਹੀ ਰਹਿੰਦੇ ਹਨ ਕਦੇ-ਕਦੇ ਹਾਲਾਤ ਬਿਲਕੁਲ ਸਾਡੇ ਉਲਟ ਹੋ ਜਾਂਦੇ ਹਨ ਜੋ ਕੰਮ ਅਸੀਂ ਕਰਨੇ ਹੁੰਦੇ ਹਨ ਉਹ ਕੰਮ ਨੇਪਰੇ ਨਹੀਂ ਚੜਦੇ ਅਸੀਂ ਵਾਰ-ਵਾਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਪਰ ਸਾਡੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਨਹੀਂ ਹੁੰਦੀਆਂ ਤਾਂ ਉੱਥੇ ਮਨ ਜ਼ਿਆਦਾ ਟੁੱਟਦਾ ਹੈ ਇਦਾਂ ਹੀ ਕਹਿੰਦੇ ਸੰਗਤ ਜੀ ਇੱਕ ਵਾਰ ਕਾਲ ਗੀਤਾਰ ਪਾਸ਼ਾ ਤਾਂ ਤਨ ਸਾਹਿਬ ਸ਼੍ਰੀ ਗੁਰੂ ਕੋਬੀ ਸਿੰਘ ਜੀ ਉਹਨਾਂ ਦੇ ਕੋਲ ਕੁਝ ਸਿੱਖਾਂ ਨੇ ਬੇਨਤੀ ਕੀਤੀ ਕਿ ਸਤਗੁਰ ਸੱਚੇ ਪਾਸ਼ਾ ਕੁਝ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਰੁਕਾਵਟ ਜਾਂ ਮੁਸ਼ਕਲ ਆਉਂਦੀ ਹੈ ਉਹਨਾਂ ਦੇ ਕੰਮਾਂ ਕਰਾਂ ਦੇ ਵਿੱਚ ਕੋਈ ਰੁਕਾਵਟ ਪੈਂਦੀ ਹੈ ਤਾਂ ਉਹ ਕਈ ਤਰ੍ਹਾਂ ਦੇ ਤਾਗੇ ਤਵੀਤ ਆਪਣੇ ਗਾਲ ਵਿੱਚ ਪਾਉਂਦੇ ਨੇ ਜਾਂ ਜਾਦੂ ਟੂਣੇ ਕਰਦੇ ਨੇ ਪਰ ਸੱਚੇ ਪਾਸ਼ਾ ਜੀ ਸਿੱਖ ਦੀ ਜ਼ਿੰਦਗੀ ਦੇ ਵਿੱਚ ਜਦੋਂ ਕੋਈ ਮੁਸ਼ਕਲ ਦੀ ਘੜੀ ਆ ਜਾਵੇ ਉਹਦੇ ਕੰਮਾਂ ਕਰਾਂ 'ਚ ਰੁਕਾਵਟ ਆ ਜਾਵੇ ਤਾਂ ਸਿੱਖ ਨੂੰ ਕੀ ਕਰਨਾ ਚਾਹੀਦਾ ਹੈ ਤਾਂ ਮੇਰੇ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਬਚਨ ਕੀਤੇ ਕਿ ਭਾਈ ਸਿੰਘੋ ਤੁਹਾਨੂੰ ਜੋ ਮਿਲਣਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ ਹੀ ਮਿਲਣਾ ਹੈ ਸਿੱਖ ਦੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਮੁਸ਼ਕਲ ਦੀ ਘੜੀ ਆਵੇ ਉਹ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੇ ਅਰਦਾਸ ਬੇਨਤੀ ਕਦੇ ਖਾਲੀ ਨਹੀਂ ਜਾਂਦੀ ਮਹਾਬੁਰਖ ਜੀ ਕਹਿੰਦੇ ਹਨ ਕਿ ਜਦੋਂ ਵੀ ਅਰਦਾਸ ਬੇਨਤੀ ਕਰੋ ਤਾਂ ਕੁਝ ਪੇਟਾ ਆਪਣੇ ਗੁਰੂ ਨੂੰ ਜ਼ਰੂਰ ਦਿਓ ਅਤੇ ਸਾਡੇ ਗੁਰੂ ਨੂੰ ਕਿਹੜੀ ਪੇਟਾ ਪਸੰਦ ਹੈ ਸਾਡੇ ਗੁਰੂ ਸਾਹਿਬ ਜੀ ਨੂੰ ਕੋਈ ਮਾਇਆ ਦੀ ਪੇਟਾ ਪਸੰਦ ਨਹੀਂ ਮਾਇਆ ਦੇ ਨਾਲ ਦੀਆਂ ਹੋਈਆਂ ਚੀਜ਼ਾਂ ਦੀ ਪੇਟਾ ਪਸੰਦ ਨਹੀਂ ਸਤਗੁਰ ਸੱਚੇ ਪਾਤਸ਼ਾਹ ਜੀ ਨੂੰ ਬਾਣੀ ਦੀ ਪੇਟਾ ਪਸੰਦ ਹੈ ਇਸ ਕਰਕੇ ਸੰਗਤ ਜੀ ਪਹਿਲਾਂ ਗੁਰਬਾਣੀ ਦਾ ਪਾਠ ਕਰੋ ਫਿਰ ਉਸ ਤੋਂ ਬਾਅਦ ਅਰਦਾਸ ਬੇਨਤੀ ਕਰੋ ਅਤੇ ਕੜਾ ਪ੍ਰਸ਼ਾਦ ਦੀ ਦੇਗ ਬਣਾ ਲਓ ਇਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਜਦੋਂ ਵੀ ਤੁਹਾਡੇ ਚੱਲਦੇ ਕੰਮਾਂ ਦੇ ਵਿੱਚ ਰੁਕਾਵਟ ਪੈ ਜਾਵੇ ਵਾਰ-ਵਾਰ ਰੁਕਾਵਟ ਪਾਵੇ ਤਾਂ ਫਿਰ ਉਥੇ ਕੜਾ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਤਿੰਨ ਸ੍ਰੀ ਅਨੰਦ ਸਾਹਿਬ ਜੀ ਦੇ ਪਾਠ ਕਰੋ ਫਿਰ ਗੁਰੂ ਅਗੇ ਅਰਦਾਸ ਬੇਨਤੀ ਕਰੋ ਤਾਂ ਸਤਿਗੁਰ ਸੱਚੇ ਪਾਸ਼ਾ ਜ਼ਰੂਰ ਕਿਰਪਾ ਕਰਦੇ ਨੇ ਜੇ ਵਾਧ ਬਾਣੀ ਦੇ ਪਾਠ ਕਰਨਾ ਚਾਹੁੰਦੇ ਹੋ ਤਾਂ ਉਹ ਤੁਹਾਡੀ ਆਪਣੀ ਮਰਜ਼ੀ ਹੈ ਤੁਸੀਂ ਜਿੰਨੇ ਵੀ ਪਾਠ ਕਰਨੇ ਹਨ ਚਾਹੋ ਤਾਂ ਕਰ ਸਕਦੇ ਹੋ ਪਰ ਕਟੋ ਕਰ ਇਨੇ ਪੇਟਾ ਜ਼ਰੂਰ ਰੱਖੋ ਇੱਕ ਜਪਜੀ ਸਾਹਿਬ ਅਤੇ ਤਿੰਨ ਪਾਠ ਆਨੰਦ ਸਾਹਿਬ ਜੀ ਦੇ ਉਹ ਵੀ ਪੂਰੇ ਛੇ ਪੌੜਿਆਂ ਦੀ ਗੱਲ ਨਹੀਂ ਆਪਾਂ ਕਰ ਰਹੇ ਪੂਰਾ ਅਨੰਦ ਸਾਹਿਬ ਜੀ ਦਾ ਪਾਠ ਕਰਨਾ ਹੈ ਫਿਰ ਆਪਣੇ ਗੁਰੂ ਚਰਨਾਂ ਦੇ ਅੱਗੇ ਦੋਵੇਂ ਹੱਥ ਜੋੜ ਕੇ ਅਰਜੋਈ ਅਰਦਾਸ ਬੇਨਤੀ ਕਰਨੀ ਹੈ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰ ਦੇਣੇ ਜੇ ਸਾਡੀ ਭਾਵਨਾ ਸ਼ੁੱਧ ਹੈ ਜੋ ਅਸੀਂ ਕਾਮਕਾਰ ਕੀਤਾ ਹੈ ਉਹਦੇ ਵਿੱਚ ਸਾਡੀ ਭਲਾਈ ਹੈ ਤਾਂ ਸਾਡਾ ਕੰਮ ਸਿਰੇ ਜ਼ਰੂਰ ਚੜੇਗਾ ਪਰ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਹੋਵੇ ਸ਼ਰਧਾ ਪੂਰੀ ਹੋਵੇ ਸਿਰਫ ਰਸਨਾ ਦੇ ਨਾਲ ਅਰਦਾਸ ਬੇਨਤੀ ਨਹੀਂ ਕਰਨੀ ਸੰਗਤ ਜੀ ਮੰਨਦੇ ਅੰਦਰੋਂ ਅਰਦਾਸ ਕਰਨੀ ਹੈ ਇਹਦੇ ਦੇ ਵਿੱਚੋਂ ਉਹੀ ਅਰਦਾਸ ਬੇਨਤੀ ਪ੍ਰਵਾਨ ਹੁੰਦੀ ਹੈ ਤਾਂ ਇਹ ਤਾਂ ਸੀ ਜਿਨ੍ਹਾਂ ਦੇ ਕੰਮਾਂ ਕਰਾਂ ਦੇ ਵਿੱਚ ਰੁਕਾਵਟਾਂ ਪੈਦੀਆਂ ਨੇ ਜਾਂ ਫਿਰ ਇਹ ਯੋਗਤ ਆਪਾਂ ਉਦੋਂ ਵੀ ਵਰਤ ਸਕਦੇ ਹਾਂ ਜਦੋਂ ਆਪਾਂ ਕੋਈ ਨਵਾਂ ਕੰਮਕਾਰ ਸ਼ੁਰੂ ਕਰਨਾ ਹੈ ਜਦੋਂ ਵੀ ਕੋਈ ਨਵੀਂ ਚੀਜ਼ ਘਰ ਦੇ ਵਿੱਚ ਲੈ ਕੇ ਆਉਣੀ ਹੈ ਜਾਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨ ਲੱਗੇ ਹਾਂ ਤਾਂ ਮਹਾਪੁਰਖ ਜੀ ਕਹਿੰਦੇ ਹਨ ਘਟੋ ਘਾਟ 2200 ਜਪਜੀ ਸਾਹਿਬ ਜੀ ਦੇ ਪਾਠ ਦੀ ਪੇਟਾ ਰੱਖੋ ਭਾਵੇਂ ਤੁਸੀਂ 1 2 ਮਹੀਨੇ ਪਹਿਲਾਂ ਹੀ ਇਹ ਪਾਠ ਕਰਨੇ ਸ਼ੁਰੂ ਕਰ ਦਿਓ ਜੇਕਰ ਕੋਈ ਇੱਕ ਜੀ ਨਹੀਂ ਕਰ ਸਕਦਾ ਤਾਂ ਪੂਰਾ ਪਰਿਵਾਰ ਰਲ ਕੇ ਕਰੋ ਜਿੰਨੇ ਦਿਨ ਮਰਜ਼ੀ ਲੱਗ ਜਾਣ ਪਰ 2200 ਜਪਜੀ ਸਾਹਿਬ ਜੀ ਦੇ ਪਾਠ ਕਰਕੇ ਫਿਰ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਕੜਾ ਪਰਚਾ ਦੀ ਦੇਖ ਬਣਾ ਕੇ ਅਰਦਾਸ ਬੇਨਤੀ ਕਰਕੇ ਫਿਰ ਇਹ ਆਪਣੇ ਨਵੇਂ ਕੰਮ ਦੀ ਸ਼ੁਰੂਆਤ ਕਰੋ 250 ਪਾਠ 250 ਜਪਜੀ ਸਾਹਿਬ ਜੀ ਦੇ ਪਾਠ ਆਪਾਂ ਪੂਰੇ ਮਨ ਦੇ ਨਾਲ ਕਰ ਲਈਏ ਤਾਂ ਇੱਕ ਸਹਿਜ ਪਾਠ ਦੀ ਸੇਵਾ ਹੋ ਜਾਂਦੀ ਹੈ ਤਾਂ ਫਿਰ ਇਹ ਕਿੰਨੀ ਸੋਹਣੀ ਯੋਗਤ ਹੈ ਆਪਾਂ 1 ਮਹੀਨੇ ਦੇ ਵਿੱਚ ਵੀ ਕਰ ਸਕਦੇ ਹਾਂ 2 ਮਹੀਨਿਆਂ ਵਿੱਚ ਵੀ ਕਰ ਸਕਦੇ ਹਾਂ ਜੇ ਚਾਹੋ ਤਾਂ 10 ਦਿਨਾਂ ਦੇ ਵਿੱਚ ਵੀ ਆਪਾਂ ਪੂਰਾ ਪਰਿਵਾਰ ਰਲ ਕੇ ਤਾਈ ਸੋ ਜਪਜੀ ਸਾਹਿਬ ਜੀ ਦੇ ਪਾਠ ਕਰ ਸਕਦੇ ਹਾਂ ਇੱਕ ਜਾਣੇ ਨੇ ਕਰਨੇ ਹੋਣ ਤਾਂ ਉਹਦੇ ਲਈ ਕੋਈ ਔਖਾ ਨਹੀਂ ਹੈ ਜੇ ਆਪਾਂ ਰੋਚਾਨਾ ਦੇ 10 ਜਪਜੀ ਸਾਹਿਬ ਜੀ ਦੇ ਪਾਠ ਕਰਦੇ ਹਾਂ ਤਾਂ ਇੱਕ ਮਹੀਨੇ ਦੇ 300 ਪਾਠ ਹੋ ਜਾਂਦੇ ਹਨ ਫਿਰ ਆਪ ਸੋਚੋ ਕਿ ਕੀ ਕਰਨਾ ਚਾਹੀਦਾ ਹੈ ਗੁਰੂ ਦੀ ਬਹੁਤ ਹੀ ਵੱਡੀ ਬਖਸ਼ਿਸ਼ ਮਿਲਦੀ ਹੈ ਜੇ ਜਲਦੀ ਕੋਈ ਚੀਜ਼ ਜਾਣ ਚੱਕ ਲੈਣੀ ਹੈ ਤੇ ਕੋਈ ਵੀ ਕੰਮ ਕਰ ਅਚਾਨਕ ਸ਼ੁਰੂ ਕਰਨਾ ਹੈ ਤਾਂ ਉਥੇ ਆਪਾਂ ਕਟੋ-ਕਟ ਇੱਕ ਜਪਜੀ ਸਾਹਿਬ ਜੀ ਦਾ ਪਾਠ ਅਤੇ ਤਿੰਨ ਆਨੰਦ ਸਾਹਿਬ ਜੀ ਦੇ ਪਾਠ ਕਰ ਸਕਦੇ ਹਾਂ ਕੋਈ ਅੱਧੇ ਪੌਣੇ ਘੰਟੇ ਨਾਲ ਬਹੁਤਾ ਫਰਕ ਤਾਂ ਨਹੀਂ ਪਵੇਗਾ ਉਥੇ ਇੰਨੇ ਪੇਟਾ ਰੱਖ ਕੇ ਗੁਰੂ ਦੇ ਚਰਨਾਂ ਦੇ ਅਗੇ ਅਰਦਾਸ ਬੇਨਤੀ ਕਰਕੇ ਫਿਰ ਹੀ ਆਪਣੇ ਕੰਮਾਂ ਕਰਾਂ ਦੀ ਸ਼ੁਰੂਆਤ ਕਰਨੀ ਹੈ ਅਤੇ ਸੰਗਤ ਜੀ ਜਿਹੜੇ ਭੈਣ ਭਰਾ ਕਹਿੰਦੇ ਨੇ ਕਿ ਅਸੀਂ ਮਿਹਨਤ ਬਹੁਤ ਕਰਦੇ ਹਾਂ ਪਰ ਸਾਡੇ ਕੰਮਾਂ ਕਰਾਂ ਦੇ ਵਿੱਚ ਬਰਕਤ ਨਹੀਂ ਪੈਂਦੀ ਸਾਡੇ ਰਿਜਕ ਦੇ ਵਿੱਚ ਬਰਕਤ ਨਹੀਂ ਪੈਂਦੀ ਉਹਨਾਂ ਦੇ ਲਈ ਮਹਾਪੁਰਖ ਜੀ ਇਹ ਇੱਕ ਪੰਕਤੀ ਦੱਸਦੇ ਹਨ ਕਹਿੰਦੇ ਹਨ ਕਿ ਸਵੇਰੇ ਉੱਠਦਿਆਂ ਸਾਰ ਹੀ ਇਹ ਪੰਕਤੀ ਬੋਲਿਆ ਕਰੋ ਅਤੇ ਰਾਤ ਨੂੰ ਸੌਣ ਲੱਗਿਆਂ ਵੀ ਇਹ ਪੰਕਤੀ ਦਾ ਜਾਪ ਕਰਕੇ ਫਿਰ ਸੋਇਆ ਕਰੋ ਜਿਵੇਂ ਜਿਵੇਂ ਇਹ ਪੰਕਤੀ ਤੁਸੀਂ ਬੋਲਦੇ ਜਾਓਗੇ ਸੱਚੇ ਪਾਤਸ਼ਾਹ ਜੀ ਦੀਆਂ ਰਹਿਮਤਾਂ ਬਰਕਤਾਂ ਤੁਹਾਡੇ ਉੱਤੇ ਹੋ ਜਾਣਗੀਆਂ ਇਹ ਪੰਕਤੀ ਕਿਹੜੀ ਹੈ ਦੱਸਣ ਤੋਂ ਪਹਿਲਾਂ ਇੱਕ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ ਸੰਗਤ ਜੀ ਕਹਾਣੀ ਇਸ ਲਈ ਦੱਸ ਰਹੇ ਹਾਂ ਕਿਉਂਕਿ ਕਹਾਣੀ ਦੇ ਨਾਲ ਅਸੀਂ ਚੰਗੀ ਤਰ੍ਹਾਂ ਗੱਲ ਨੂੰ ਸਮਝ ਲੈਂਦੇ ਹਾਂ ਇਦਾਂ ਹੀ ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ ਉਹ ਕਿਸਾਨ ਦੇ ਕੋਲ ਆਪਣੇ ਪੁਰਖਾਂ ਵੱਲੋਂ ਮਿਲੀ ਥੋੜੀ ਜਿਹੀ ਜ਼ਮੀਨ ਸੀ ਤਾਂ ਉਹ ਜ਼ਮੀਨ ਦੇ ਵਿੱਚ ਖੇਤੀਬਾੜੀ ਕਰਦਾ ਫਸਲ ਅਗਾਉਂਦਾ ਉਸੇ ਫਸਲ ਤੋਂ ਹੀ ਜੋ ਕਮਾਈ ਉਹਨੂੰ ਹੁੰਦੀ ਉਹਦੇ ਨਾਲ ਉਹ ਆਪਣੇ ਘਰ ਦਾ ਪਾਲਣ ਪੋषण ਕਰਦਾ ਸੀ ਕਹਿੰਦੇ ਪਰ ਇੱਕ ਵਾਰ ਉਹਦੀ ਜ਼ਮੀਨ ਦੇ ਉੱਤੇ ਕੁਝ ਗਲਤ ਬੰਦਿਆਂ ਦੀ ਨਜ਼ਰ ਪੈ ਗਈ ਤਾਂ ਉਹਨਾਂ ਨੇ ਧੋਖੇ ਦੇ ਨਾਲ ਉਹ ਕਿਸਾਨ ਦੀ ਜ਼ਮੀਨ ਦੇ ਉੱਤੇ ਆਪਣਾ ਕਬਜ਼ਾ ਕਰ ਲਿਆ ਪਰ ਕਹਿੰਦੇ ਕਿਸਾਨ ਨੇ ਹਿੰਮਤ ਨਾ ਹਾਰੀ ਕਿਸਾਨ ਬਹੁਤ ਮਿਹਨਤੀ ਸੀ ਸਬਰ ਵਾਲਾ ਸੀ ਇਸ ਕਰਕੇ ਮਿਹਨਤ ਮਜ਼ਦੂਰੀ ਕਰਦਾ ਰਿਹਾ ਤੇ ਮਿਹਨਤ ਮਜ਼ਦੂਰੀ ਕਰਕੇ ਉਹਨੇ ਆਪਣੇ ਪਰਿਵਾਰ ਦਾ ਪਾਲਣ ਪੋषण ਕੀਤਾ ਪਰਿਵਾਰ ਦੇ ਵਿੱਚ ਉਹਦੀ ਪਤਨੀ ਅਤੇ ਇਕਲੌਤਾ ਪੁੱਤਰ ਸੀ ਆਪਣੇ ਪਰਿਵਾਰ ਦਾ ਵਧੀਆ ਤਰੀਕੇ ਦੇ ਨਾਲ ਪਾਲਣ ਪੋਸ਼ਣ ਕੀਤਾ ਅਤੇ ਆਪਣੇ ਹੱਕ ਸੱਚ ਦੀ ਮਿਹਨਤ ਕਮਾਈ ਦੇ ਵਿੱਚੋਂ ਨੇ ਕੁਝ ਤੰ ਇਕੱਠਾ ਵੀ ਕੀਤਾ ਭਾਵ ਕਿ ਆਪਣੇ ਪੁੱਤਰ ਦੇ ਲਈ ਵੀ ਛੋੜਿਆ ਕਹਿੰਦੇ ਸਮਾਂ ਬੀਤਦਾ ਗਿਆ ਤੇ ਉਹਦਾ ਪੁੱਤਰ ਜਵਾਨ ਹੋ ਗਿਆ ਕਿਸਾਨ ਨੇ ਕਦੇ ਵੀ ਆਪਣੀ ਜ਼ਮੀਨ ਬਾਰੇ ਆਪਣੇ ਪੁੱਤਰ ਨੂੰ ਨਹੀਂ ਦੱਸਿਆ ਤਾਂ ਜੋ ਉਹਦੀ ਪਿੰਡ ਵਿੱਚ ਦੁਸ਼ਮਣੀ ਨਾ ਪੈ ਜਾਵੇ ਪਰ ਕਹਿੰਦੇ ਜਿਉਂ ਇਹ ਪੁੱਤਰ ਜਵਾਨ ਹੋਇਆ ਜਵਾਨੀ ਦੀ ਦਹਲੇਜ ਤੇ ਪੈਰ ਰੱਖਿਆ ਇਧਰ ਕਿਸਾਨ ਨੂੰ ਇੱਕ ਐਸਾ ਦੁੱਖ ਰੋਗ ਲੱਗਾ ਕਿ ਜੋ ਦੁੱਖ ਰੋਗ ਬਾਅਦ ਵਿੱਚ ਠੀਕ ਹੀ ਨਹੀਂ ਹੋਇਆ ਕਿਸਾਨ ਦਾ ਅੰਤ ਸਮਾਂ ਨੇੜੇ ਆ ਗਿਆ ਉਹ ਆਪਣੇ ਆਖਰੀ ਸਮੇਂ ਦੇ ਵਿੱਚ ਕਿਸਾਨ ਨੇ ਆਪਣੇ ਪੁੱਤਰ ਨੂੰ ਆਪਣੇ ਕੋਲ ਬੁਲਾਇਆ ਅਤੇ ਆਪਣੇ ਕੋਲੋਂ ਇੱਕ ਧਨ ਦੀ ਛੋਟੀ ਜੀ ਥੈਲੀ ਕੱਢ ਕੇ ਦੇਂਦਿਆਂ ਹੋਇਆਂ ਕਿਹਾ ਕਿ ਪੁੱਤਰ ਇਹ ਧਨ ਮੈਂ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਜੋੜਿਆ ਸੀ ਇਹ ਤਾਂ ਮੈਂ ਤੇਰੇ ਲਈ ਹੀ ਜੋੜਿਆ ਸੀ ਇਹ ਤਾਂ ਦੇ ਨਾਲ ਤੇਰੀ ਪੂਰੀ ਜ਼ਿੰਦਗੀ ਤਾਂ ਨਹੀਂ ਲੰਘ ਸਕਦੀ ਪਰ ਹਾਂ ਕੁਝ ਮਹੀਨਿਆਂ ਤੱਕ ਇਹ ਤੁਹਾਡੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਕਰ ਸਕਦਾ ਹੈ ਪਰ ਉਸ ਤੋਂ ਬਾਅਦ ਤੈਨੂੰ ਆਪਣਾ ਪਾਲਣ ਪੋਸ਼ਣ ਕਰਨ ਦੇ ਲਈ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ ਇਹਨਾਂ ਦੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਖੁਦ ਨੂੰ ਮਿਹਨਤ ਕਰਨੀ ਪਵੇਗੀ ਪੁੱਤਰ ਤੂੰ ਮਿਹਨਤ ਕਰਾਂ ਤੂੰ ਕਦੇ ਨਾ ਭੱਜੇ ਮਿਹਨਤ ਕਰੀ ਜਾਏ ਪਰਮਾਤਮਾ ਹਮੇਸ਼ਾ ਤੇਰੇ ਅੰਗ ਸੰਗ ਨੇ ਤੇ ਕਿਸਾਨ ਨੇ ਨਾਲ ਹੀ ਕਿਹਾ ਪੁੱਤਰ ਮੈਂ ਤੈਨੂੰ ਇੱਕ ਐਸੀ ਅਰਦਾਸ ਬੇਨਤੀ ਦੱਸਣ ਲੱਗਾ ਹਾਂ ਇਹ ਅਰਦਾਸ ਬੇਨਤੀ ਤੂੰ ਹਰ ਰੋਜ਼ ਪਰਮਾਤਮਾ ਦੇ ਅੱਗੇ ਕਰਿਆ ਕਰੀ ਤਾਂ ਦੇਖਣਾ ਪਰਮਾਤਮਾ ਕਦੇ ਵੀ ਤੇਰੇ ਘਰ ਦੇ ਵਿੱਚ ਅੰਨ ਧੰਨ ਦੀ ਵਿੱਚ ਕਮੀ ਨਹੀਂ ਰਹਿਣ ਦੇਣਗੇ ਮੈਂ ਵੀ ਇਹੋ ਅਰਦਾਸ ਬੇਨਤੀ ਕਰਦਾ ਰਿਹਾ ਤਾਂ ਸਤਿਗੋ ਸੱਚੇ ਪਾਸ਼ਾ ਨੇ ਆਪਾਂ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ ਤੁਸੀਂ ਜਾਣਦੇ ਹੋ ਕਿ ਤੁਸੀਂ ਇੱਕ ਵਧੀਆ ਜੀਵਨ ਬਤੀਤ ਕੀਤਾ ਹੈ ਤਾਂ ਪੁੱਤਰ ਨੇ ਕਿਹਾ ਕਿ ਹਾਂ ਪਿਤਾ ਜੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਤੁਹਾਡੀ ਮਿਹਨਤ ਸਦਕਾ ਸਾਡੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਸਮੇਂ ਸਿਰ ਪੂਰੀਆਂ ਹੁੰਦੀਆਂ ਰਹੀਆਂ ਤਾਂ ਕਹਿੰਦੇ ਕਿਸਾਨ ਨੇ ਕਿਹਾ ਕਿ ਪੁੱਤਰ ਉਹ ਸਿਰਫ ਮੇਰੀ ਮਿਹਨਤ ਨਹੀਂ ਸੀ ਮੇਰੇ ਪਰਮ ਪਿਤਾ ਪਰਮਾਤਮਾ ਦੀ ਰਹਿਮਤ ਸ਼ਾਮਲ ਸੀ ਇਸ ਕਰਕੇ ਪੁੱਤਰ ਮੈਂ ਤੈਨੂੰ ਇੱਕ ਐਸੇ ਅਰਦਾਸ ਬੇਨਤੀ ਦੱਸਣ ਜਾ ਰਿਹਾ ਹਾਂ ਜੋ ਅਰਦਾਸ ਬੇਨਤੀ ਮੈਂ ਰੋਜ਼ ਪਰਮਾਤਮਾ ਅੱਗੇ ਕਰਦਾ ਸੀ ਤਾਂ ਪਰਮਾਤਮਾ ਨੇ ਮੇਰੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ ᱛੀ ਤੂੰ ਵੀ ਇਹ ਅਰਦਾਸ ਬੇਨਤੀ ਰੋਜ਼ ਕਰਨੀ ਹੈ ਤਾਂ ਦੇਖਣਾ ਪਰਮਾਤਮਾ ਤੇਰੇ ਉੱਤੇ ਵੀ ਕੋਈ ਵੀ ਮਾੜਾ ਸਮਾਂ ਨਹੀਂ ਆਉਂਦੇਣਗੇ ਕਦੇ ਵੀ ਤੇਰੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ ਕਹਿੰਦੇ ਉਹ ਕਿਸਾਨ ਨੇ ਆਪਣੇ ਪੁੱਤਰ ਨੂੰ 4 ਅਕਰਾਂ ਦੀ ਅਰਦਾਸ ਬੇਨਤੀ ਦਾ ਸ ਦਿੱਤੀ ਪਰ ਕਹਿੰਦੇ ਜਦੋਂ ਪਿਤਾ ਅਕਾਲ ਚਲਾਣਾ ਕਰ ਗਿਆ ਤਾਂ ਅਚਾਨਕ ਹੀ ਦੁੱਖਾਂ ਦਾ ਪਹਾੜ ਟੁੱਟ ਗਿਆ ਅਚਾਨਕ ਇੰਨੀਆਂ ਜ਼ਿੰਮੇਵਾਰੀਆਂ ਦੇ ਸਿਰ ਤੇ ਆਣ ਪਈਆਂ ਤਾਂ ਕਹਿੰਦੇ ਇਹ ਪਿਤਾ ਜੀ ਦੇ ਵੱਲੋਂ ਦੱਸੀ ਹੋਈ ਅਰਦਾਸ ਬੇਨਤੀ ਕਰਨੇ ਭੁੱਲ ਗਿਆ ਇਹਨੂੰ ਯਾਦ ਹੀ ਨਹੀਂ ਰਿਹਾ ਕਿ ਪਿਤਾ ਜੀ ਨੇ ਕਿਹੜੇ ਸ਼ਬਦ ਬੋਲਣ ਨੂੰ ਕਿਹਾ ਸੀ ਕਹਿੰਦੇ ਹੁਣ ਕੁਝ ਦਿਨ ਮਹੀਨੇ ਬੀਤੇ ਤੇ ਉਹ ਤੰਮੇ ਖਤਮ ਹੋ ਗਿਆ ਜੋ ਪਿਤਾ ਜੀ ਨੇ ਦਿੱਤਾ ਸੀ ਹੁਣੇ ਮੁੰਡਾ ਬੜਾ ਪਰੇਸ਼ਾਨ ਤੇ ਪਿਤਾ ਨੇ ਸਾਫ਼-ਸਾਫ਼ ਦੱਸਿਆ ਸੀ ਕਿ ਪੁੱਤਰ ਪਰਮਾਤਮਾ ਅਗੇ ਇਹ ਅਰਦਾਸ ਪੇਂਤੀ ਕਰਨੀ ਹੈ ਪਰਮਾਤਮਾ ਤੈਨੂੰ ਸਹੀ ਰਾਹ ਦਿਖਾਉਣਗੇ ਕਹਿੰਦਾ ਮੁੰਡਾ ਬੜਾ ਪਰੇਸ਼ਾਨ ਰੋਜ਼ ਕੰਮ ਦੀ ਤਲਾਸ਼ ਨੂੰ ਜਾਇਆ ਕਰੇ ਕੋਈ ਕੰਮ ਨਾ ਮਿਲਿਆ ਕਰੇ ਕਹਿੰਦੇ ਇੱਕ ਦਿਨ ਇਹ ਪਿਤਾ ਜੀ ਦੇ ਦੋਸਤ ਦੇ ਕੋਲ ਗਿਆ ਜਾ ਕੇ ਪੁੱਛਿਆ ਕਿ ਮੇਰੇ ਪਿਤਾ ਜੀ ਨੇ ਮੈਨੂੰ ਇੱਕ ਅਰਦਾਸ ਪੇਂਦੀ ਕਰਨੋ ਕਿਹਾ ਸੀ ਪਰ ਮੈਂ ਉਹ ਭੁੱਲ ਗਿਆ ਤੁਸੀਂ ਤਾਂ ਮੇਰੇ ਪਿਤਾ ਜੀ ਦੇ ਖਾਸ ਦੋਸਤ ਹੋ ਸ਼ਾਇਦ ਤੁਹਾਨੂੰ ਹੀ ਉਸ ਅਰਦਾਸ ਬੇਨਤੀ ਬਾਰੇ ਪਤਾ ਹੋਵੇ ਤਾਂ ਕਹਿੰਦੇ ਉਹ ਕਿਸਾਨ ਦੇ ਦੋਸਤ ਨੇ ਉਹਦੇ ਪੁੱਤਰ ਨੂੰ ਕਿਹਾ ਕਿ ਹੋ ਸਕਦਾ ਹੈ ਇਹ ਪੁੱਤਰ ਤੇਰੇ ਪਿਤਾ ਜੀ ਨੇ ਕਿਹਾ ਹੋਵੇ ਕਿ ਪਰਮਾਤਮਾ ਮੇਰੀ ਮਦਦ ਕਰੋ ਇਹ ਅਰਦਾਸ ਬੇਨਤੀ ਹੋਵੇ ਕਹਿੰਦੇ ਮੁੰਡਾ ਕੋਈ ਦਿਨ ਇਸ ਤਰ੍ਹਾਂ ਅਰਦਾਸ ਬੇਨਤੀ ਕਰਦਾ ਰਿਹਾ ਪਰ ਉਹਨੂੰ ਲੱਗ ਰਿਹਾ ਸੀ ਕਿ ਇਹ ਉਹ ਅਰਦਾਸ ਬੇਨਤੀ ਨਹੀਂ ਹੈ ਜੋ ਮੇਰੇ ਪਿਤਾ ਜੀ ਨੇ ਕਹੀ ਸੀ ਕਹਿੰਦੇ ਇਦਾਂ ਹੀ ਇੱਕ ਦੋ ਜਾਣਿਆਂ ਤੋਂ ਹੋਰ ਪੁੱਛਿਆ ਕਿਸੇ ਨੇ ਕੁਝ ਦੱਸ ਦਿੱਤਾ ਕਿਸੇ ਨੇ ਕੁਝ ਦੱਸ ਦਿੱਤਾ ਤਾਂ ਕਹਿੰਦੇ ਇੱਕ ਦਿਨ ਇਹਦੇ ਘਰ ਦੇ ਵਿੱਚ ਇੱਕ ਫਕੀਰ ਆਇਆ ਉਹਨੇ ਕੁਝ ਖਾਣ ਨੂੰ ਮੰਗਿਆ ਇਹਦੇ ਘਰ ਦੇ ਵਿੱਚ ਜੋ ਵੀ ਰੋਖਾ ਮਿੱਸਾ ਸੀ ਉਹ ਉਹਨੇ ਖਾਣ ਨੂੰ ਦਿੱਤਾ ਤੇ ਫਕੀਰ ਦੀ ਚੋਲੀ ਦੇ ਵਿੱਚ ਪਾ ਦਿੱਤਾ ਤੇ ਕਹਿੰਦਾ ਫਕੀਰ ਉਹ ਭੋਜਨ ਪ੍ਰਸ਼ਾਦ ਦਾ ਸ਼ਾਕ ਕੇ ਦੋਵੇਂ ਹੱਥ ਜੋੜ ਕੇ ਕਿਹਾ ਪ੍ਰਮਾਤਮਾ ਤੇਰਾ ਸ਼ੁਕਰ ਹੈ ਕਹਿੰਦੇ ਜਦੋਂ ਉਹਨੇ ਇਹ ਗੱਲ ਕਹੀ ਤਾਂ ਇਹਨੂੰ ਜ਼ਿਆਦਾ ਆ ਗਿਆ ਕਿ ਮੇਰੇ ਪਿਤਾ ਜੀ ਨੇ ਮੈਨੂੰ ਇਹੋ ਅਰਦਾਸ ਬੇਨਤੀ ਕਰਨ ਨੂੰ ਕਿਹਾ ਸੀ ਕਹਿੰਦੇ ਬਸ ਉਸੇ ਸ਼ਾਮ ਤੋਂ ਹੀ ਉਹ ਕਿਸਾਨ ਦਾ ਪੁੱਤਰ ਦੋਵੇਂ ਹੱਥ ਜੋੜ ਕੇ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨ ਲੱਗਾ ਪਰਮਾਤਮਾ ਤੇਰਾ ਸ਼ੁਕਰ ਹੈ ਪਰਮਾਤਮਾ ਤੇਰਾ ਸ਼ੁਕਰ ਹੈ ਪਰਮਾਤਮਾ ਤੇਰਾ ਸ਼ੁਕਰ ਹੈ ਕਹਿੰਦੇ ਸਾਰੀ ਰਾਤ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਗਿਆ ਤੇ ਕਹਿੰਦੇ ਜਦੋਂ ਦੇਨ ਚੜਿਆ ਤਾਂ ਉਠਦੇ ਅੰਸਾਰ ਇਹਦੇ ਘਰ ਦਾ ਦਰਵਾਜ਼ਾ ਬੜੀ ਜ਼ੋਰ-ਜ਼ੋਰ ਦੇ ਨਾਲ ਖੜਕਿਆ ਕਹਿੰਦੇ ਇਹਨੇ ਜਲਦੀ ਦੇ ਨਾਲ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇਹਦੇ ਪਿੰਡ ਦਾ ਇੱਕ ਮਨੁੱਖ ਖੜਾ ਸੀ ਉਹ ਮਨੁੱਖ ਨੇ ਜਲਦੀ ਦੇ ਨਾਲ ਆਪਣੇ ਕੋਲੋਂ ਕੁਝ ਕਾਗਜ਼ ਕੱਢੇ ਅਤੇ ਨੌਜਵਾਨ ਦੇ ਹੱਥ ਵਿੱਚ ਫੜਾ ਦਿੱਤੇ ਨੌਜਵਾਨ ਨੇ ਪੁੱਛਿਆ ਕਿ ਇਹ ਕੀ ਹੈ ਤਾਂ ਮਨੁੱਖ ਨੇ ਕਿਹਾ ਪੁੱਤਰ ਇਹ ਤੇਰੀ ਜ਼ਮੀਨ ਦੇ ਕਾਗਜ਼ ਨੇ ਨੌਜਵਾਨ ਨੇ ਹੈਰਾਨੀ ਦੇ ਨਾਲ ਪੁੱਛਿਆ ਮੇਰੀ ਜ਼ਮੀਨ ਸਾਡੀ ਤਾਂ ਕੋਈ ਜ਼ਮੀਨ ਨਹੀਂ ਤਾਂ ਕਹਿੰਦੇ ਉਸ ਮਨੁੱਖ ਨੇ ਸਾਰੀ ਗੱਲ ਬਾਤ ਦੱਸੀ ਕਿ ਆ ਕਿ ਪੁੱਤਰ ਇੱਕ ਅਜਿਹਾ ਸਮਾਂ ਸੀ ਜਦੋਂ ਮੈਂ ਤੇਰੇ ਪਿਤਾ ਦਾ ਬੜਾ ਖਾਸ ਦੋਸਤ ਹੁੰਦਾ ਸੀ ਪਰ ਮੈਂ ਤੇਰੇ ਪਿਤਾ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਧੋਖੇ ਦੇ ਨਾਲ ਉਹਦੀ ਜ਼ਮੀਨ ਆਪਣੇ ਨਾਮ ਕਰਵਾ ਲਈ ਸੀ ਕਹਿੰਦੇ ਲੜਕਾ ਬੜਾ ਹੈਰਾਨ ਹੋਇਆ ਕਿ ਮੇਰੇ ਪਿਤਾ ਜੀ ਨੇ ਤਾਂ ਇਸ ਬਾਰੇ ਕਦੇ ਸਾਨੂੰ ਨਹੀਂ ਦੱਸਿਆ ਤਾਂ ਉਹ ਮਨੁੱਖ ਨੇ ਕਿਹਾ ਕਿ ਤੇਰਾ ਪਿਤਾ ਬਹੁਤ ਨੇਕ ਦਿਲ ਇਨਸਾਨ ਸੀ ਜਦੋਂ ਮੈਂ ਧੋਕੇ ਦੇ ਨਾਲ ਉਹਦੀ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ ਤਾਂ ਉਹ ਸਿਰਫ ਇੱਕ ਵਾਰ ਮੇਰੇ ਘਰ ਗਿਆ ਉਹਨੇ ਜਾ ਕੇ ਆਪਣੀ ਜ਼ਮੀਨ ਵਾਪਸ ਮੰਗੀ ਪਰ ਮੈਂ ਜ਼ਮੀਨ ਦੇਣ ਤੋਂ ਸਖ ਇਨਕਾਰ ਕਰ ਦਿੱਤਾ ਤੇਰੇ ਪਿਤਾ ਜੀ ਨੇ ਉਸੇ ਵੇਲੇ ਇੱਕ ਗੱਲ ਆਕੀ ਸੀ ਕਿਹਾ ਸੀ ਕਿ ਇਹ ਮੇਰੇ ਪੁਰਖਿਆਂ ਦੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੀ ਜ਼ਮੀਨ ਹੈ ਇੱਕ ਦਿਨ ਤੂੰ ਖੁਦ ਹੀ ਇਹਨੂੰ ਵਾਪਸ ਕਰਨ ਆਵੇਂਗਾ ਪਰਮਾਤਮਾ ਦੇ ਕਾਰ ਦੇ ਵਿੱਚ ਦੇਰ ਹੈ ਹਾਨੇਰ ਨਹੀਂ ਤੂੰ ਦੇਖਣਾ ਖੁਦ ਇਹ ਜ਼ਮੀਨ ਵਾਪਸ ਕਰਨਾਂਵੇਂ ਗਾਤੀਓ ਮਨੋਖਨੇ ਕਿਆ ਉਸ ਦਿਨ ਤੋਂ ਬਾਅਦ ਕਈ ਸਾਲ ਬੀਤ ਗਏ ਮੈਂ ਇਸ ਗੱਲ ਨੂੰ ਬਹੁਤ ਵਾਰ ਯਾਦ ਕੀਤਾ ਅਤੇ ਤੇਰੇ ਪਿਤਾ ਜੀ ਦਾ ਮਜ਼ਾਕ ਉਡਾਇਆ ਕਿ ਕਿਹੜਾ ਮੋਰਕ ਹੈ ਜਿਹੜਾ ਹੱਥੋਂ ਆਈ ਜ਼ਮੀਨ ਇਹਨੂੰ ਵਾਪਸ ਕਰੇਗਾ ਇਹ ਕਦੇ ਨਹੀਂ ਹੋਵੇਗਾ ਪਰ ਕਹਿੰਦੇ ਰਾਤ ਦਾ ਪਤਾ ਨਹੀਂ ਮੈਨੂੰ ਕੀ ਹੋਇਆ ਇਹ ਮੈਨੂੰ ਚੈਨ ਹੀ ਨਹੀਂ ਆ ਰਿਹਾ ਮੇਰੇ ਸਾਹ ਲੈਣਾ ਔਖਾ ਹੋ ਗਿਆ ਹੈ ਮੈਂ ਇੱਕ ਪਲ ਵੀ ਆਪਣੀ ਮਖਮਲੀ ਮਿਸਤਰ ਤੇ ਲੰਮਾ ਨੇ ਪੈ ਸਕਿਆ ਮੈਨੂੰ ਵਾਰ-ਵਾਰ ਤੇਰੇ ਪਿਤਾ ਜੀ ਦੇ ਨਾਲ ਕੀਤਾ ਹੋਇਆ ਧੋਖਾ ਜਾਦ ਆ ਰਿਹਾ ਸੀ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਮੇਰਾ ਦਮ ਕੁੱਟਿਆ ਜਾ ਰਿਹਾ ਹੈ ਜਦੋਂ ਹੀ ਮੈਂ ਤੇਰੀ ਜ਼ਮੀਨ ਦੇ ਕਾਗਜ਼ ਅਲਮਾਰੀ ਦੇ ਵਿੱਚੋਂ ਬਾਹਰ ਕੱਢੇ ਮਨ ਵਿੱਚ ਇਹ ਸੋਚਿਆ ਕਿ ਮੇਰੇ ਦੋਸਤ ਦੀ ਜ਼ਮੀਨ ਮੈਂ ਪੁੱਤਰ ਨੂੰ ਵਾਪਸ ਕਰ ਆਉਂਦਾ ਹਾਂ ਤਾਂ ਕਹਿੰਦੇ ਮੇਰੇ ਮਨ ਨੂੰ ਕੁਝ ਚੈਨ ਮਿਲਿਆ ਤਾਂ ਮੈਨੂੰ ਸਮਝ ਲੱਗ ਗਈ ਕਿ ਹੁਣ ਉਹ ਸਮਾ ਆ ਗਿਆ ਹੈ ਜਿਸ ਸਮੇਂ ਤੇਰੇ ਪਿਤਾ ਜੀ ਨੇ ਗੱਲ ਕੀਤੀ ਸੀ ਇਸ ਕਰਕੇ ਮੈਨੂੰ ਮਾਫ਼ ਕਰ ਦਿਓ ਮੈਂ ਜੀਣਾ ਚਾਹੁੰਦਾ ਹਾਂ ਇਹ ਤੇਰੀ ਜ਼ਮੀਨ ਤੇਰੀ ਮਾਨ ਤੂੰ ਸੰਭਾਲ ਕਹਿੰਦੇ ਉਹ ਜ਼ਮੀਨ ਦੇ ਕਾਗਜ਼ ਇਸ ਪੁੱਤ ਦੇ ਹੱਥ ਦੇ ਵਿੱਚ ਦੇ ਕੇ ਮਾਫ਼ੀ ਮੰਗ ਕੇ ਉਹ ਬੰਦਾ ਆਪਣੇ ਘਰ ਚਲਾ ਗਿਆ ਪਰ ਕਹਿੰਦੇ ਇਹ ਲੜਕਾ ਬੜਾ ਹੈਰਾਨ ਹੋਇਆ ਇਹਨੂੰ ਅਜ ਸ਼ੁਕਰਾਨੇ ਦੀ ਤਾਕਤ ਸਮਝ ਦੇ ਵਿੱਚ ਆ ਗਈ ਸੀ ਇਹਨੂੰ ਸਮਝ ਲੱਗ ਗਈ ਸੀ ਕਿ ਮੇਰੇ ਪਿਤਾ ਜੀ ਨੇ ਮੈਨੂੰ ਇਹ ਅਰਦਾਸ ਬੇਨਤੀ ਕਰਨ ਨੂੰ ਕਿਉਂ ਕਿਹਾ ਹੈ ਉਸ ਦਿਨ ਤੋਂ ਬਾਅਦ ਉਹਨੇ ਸ਼ੁਕਰਾਨਾ ਕਰਨਾ ਕਦੇ ਨਾ ਛੱਡਿਆ ਸੋ ਸਾਸਾਂਗਾ ਜੀ ਇੱਕ ਕਹਾਣੀ ਭਾਵੇਂ ਕਾਲਪਨਿਕ ਹੈ ਪਰ ਕਹਾਣੀ ਕਰਨੇ ਕਹਾਣੀ ਦੇ ਰਾਈ ਸਾਨੂੰ ਸ਼ੁਕਰਾਨੇ ਦੀ ਤਾਕਤ ਬਾਰੇ ਦੱਸਿਆ ਹੈ ਕਿ ਸ਼ੁਕਰਾਨੇ ਦੇ ਵਿੱਚ ਇੰਨੀ ਤਾਕਤ ਹੈ ਅਸੰਭਵ ਚੀਜ਼ ਨੂੰ ਵੀ ਸੰਭਵ ਕਰ ਸਕਦਾ ਹੈ ਮਾਲਕ ਦਾ ਕੀਤਾ ਹੋਇਆ ਸ਼ੁਕਰਾਨਾ ਫਿਰ ਆਪਾਂ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਜਿਸ ਘਰ ਦੇ ਵਿੱਚ ਪ੍ਰਮਾਤਮਾ ਦਾ ਸ਼ੁਕਰਾਨਾ ਹੁੰਦਾ ਹੋਵੇ ਉਸ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਂਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ